ਬੱਚੇ ਚਾਹੇ ਮਾਂ-ਬਾਪ ਦਾ ਫਿਕਰ ਕਰਨ ਚਾਹੇ ਨਾ ਕਰਨ, ਪਰ ਮਾਂ-ਬਾਪ ਨੂੰ ਹਰ ਵੇਲੇ ਬੱਚਿਆਂ ਦੀ ਫਿਕਰ ਲੱਗੀ ਰਹਿੰਦੀ ਹੈ। ਮਾਂ-ਬਾਪ ਆਪਣੇ ਬੱਚਿਆਂ ਪ੍ਰਤੀ ਕਿੰਨਾ ਕੁ ਫਿਕਰ ਕਰਦੇ ਨੇ, ਇਹ ਉਹਨਾਂ ਦੀ ਸਿਹਤ ਅਤੇ ਚਿਹਰੇ ਤੋਂ ਸਾਫ਼ ਪਤਾ ਲੱਗ ਜਾਂਦਾ ਹੈ। ਬੱਚੇ ਖੁਸ਼ ਹੋਣ ਤਾਂ ਮਾਂ-ਬਾਪ ਦੀ ਸਿਹਤ ਵੀ ਵਧੀਆ ਰਹਿੰਦੀ ਹੈ। ਅਗਰ ਕੋਈ ਬੱਚਿਆਂ ਵਿੱਚ ਲੜਾਈ ਝਗੜੇ ਜਾਂ ਫਿਰ ਅਣਬਣ ਹੋ ਜਾਵੇ ਤਾਂ ਮਾਂ-ਬਾਪ ਦੀ ਸਿਹਤ ਤੋਂ ਪਤਾ ਲੱਗ। ਇਸੇ ਤਰ੍ਹਾਂ ਮਨੀ ਦੇ ਮੰਮੀ ਨੂੰ ਵੀ ਇਹੀ ਕਮੈਂਟ ਕੀਤੇ ਜਾ ਰਹੇ ਹਨ ਉਹਨਾਂ ਦੇ ਚਾਹੁਣ ਵਾਲਿਆਂ ਦੇ ਕਿ ਤੁਹਾਡੀ ਸਿਹਤ ਹੁਣ ਕਿੰਨੀ ਡਾਊਨ ਹੋ ਚੁੱਕੀ ਹੈ, ਤੁਸੀਂ ਕਿੰਨੇ ਕਮਜ਼ੋਰ ਦਿਖਾਈ ਦੇ ਰਹੇ ਹੋ। ਮਣੀ ਵੀ ਇਸ ਗੱਲ ਦਾ ਕੋਈ ਜਵਾਬ ਨਹੀਂ ਦੇ ਰਿਹਾ, ਜਦਕਿ ਮਣੀ ਨੂੰ ਵੀ ਸਵਾਲ ਕੀਤੇ ਜਾ ਰਹੇ ਨੇ ਕਿ ਤੁਹਾਡੇ ਮੰਮੀ ਬਹੁਤ ਕਮਜ਼ੋਰ ਦਿਖ ਰਹੇ ਨੇ, ਤੁਹਾਡੇ ਆਉਣ ਤੇ ਤੁਹਾਡੇ ਮੰਮੀ ਨੂੰ ਖੁਸ਼ੀ ਕਿਉਂ ਨਹੀਂ ਹੋਈ ਤੇ ਸ਼ਰਨ ਨੂੰ ਵੀ ਉਹਨਾਂ ਦੇ ਮੰਮੀ ਨੇ ਪਹਿਲਾਂ ਕਿਉਂ ਨਹੀਂ ਬੁਲਾਇਆ। ਸ਼ਰਨ 3-4 ਮਹੀਨਿਆਂ ਤੋਂ ਆਪਣੇ ਪੇਕੇ ਘਰ ਬੈਠੀ ਸੀ ਤੇ ਪਰ ਮੰਮੀ ਕੋਈ ਨਾ ਕੋਈ ਬਹਾਨਾ ਲਾਉਂਦੇ ਰਹੇ ਤੇ ਲੋਕ ਇਹ ਵੀ ਕਹਿ ਰਹੇ ਨੇ ਕਿ ਉਹਨਾਂ ਦੇ ਮੰਮੀ ਇਕੱਲੇ ਰਹਿ ਕੇ ਖੁਸ਼ ਨੇ, ਉਹਨਾਂ ਨੂੰ ਇਕੱਲਿਆਂ ਨੂੰ ਖਾਣ ਦੀ ਆਦਤ ਬਣੀ ਹੋਈ ਹੈ, ਇਸ ਕਰਕੇ ਉਸ ਨੇ ਆਪਣੀ ਨੂੰਹ ਨੂੰ ਵਾਰ-ਵਾਰ ਮਨ੍ਹਾ ਕਰਦੀ ਰਹੀ ਸਹੁਰੇ ਪਿੰਡ ਆਉਣ ਤੋਂ। ਹੁਣ ਮਣੀ ਨੇ ਆਉਣਾ ਸੀ ਤੇ ਹੁਣ ਤਾਂ ਸ਼ਰਨ ਨੂੰ ਆਉਣਾ ਹੀ ਪੈਣਾ ਸੀ। ਮਣੀ ਦੀ ਮੰਮੀ ਹੁਣ ਪਹਿਲਾਂ ਵਾਂਗ ਹੱਸਦੀ ਨਹੀਂ, ਪਹਿਲਾਂ ਵਾਂਗ ਵਲੌਗ ਵਿੱਚ ਵੀ ਇੰਟਰਸਟ ਨਹੀਂ ਰੱਖਦੀ, ਪਰ ਮਾਂਗਟ ਫੈਮਿਲੀ ਵੱਲੋਂ ਕਿਸੇ ਦੇ ਸਵਾਲ ਦਾ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਅਸਲ ਵਿੱਚ ਮਾਂ-ਬਾਪ ਨੂੰ ਟੈਨਸ਼ਨ ਤਾਂ ਹੁੰਦੀ ਹੈ, ਜਦਕਿ ਮਨੀ ਦਾ ਤਾਂ ਵਧੀਆ ਘਰ ਵਸ ਰਿਹਾ ਹੈ, ਉਸਦੀ ਫੈਮਿਲੀ ਉਸਦੇ ਕੋਲ ਹੈ, ਬੱਚੇ ਉਸਦੇ ਕੋਲ ਹਨ, ਜਦਕਿ ਰਵੀ ਦਾ ਘਰ ਆਪਾਂ ਸਾਰੇ ਜਾਣਦੇ ਹਾਂ ਕਿ ਟੁੱਟ ਚੁੱਕਾ ਹੈ। ਕੈਨੇਡਾ ਰਹਿਣ ਦੇ ਬਾਵਜੂਦ ਵੀ ਰਵੀ ਅਤੇ ਮਹਿਕ ਇੱਕ ਦੂਜੇ ਤੋਂ ਬਹੁਤ ਦੂਰ ਰਹਿ ਰਹੇ ਹਨ। ਉਹਨਾਂ ਦੀ ਦੂਰੀ ਦਾ ਕਾਰਨ ਹੀ ਮਾਂ-ਬਾਪ ਦੇ ਚਿਹਰੇ 'ਤੇ ਉਦਾਸੀ ਬਣੀ ਹੋਈ ਹੈ। ਉਹਨਾਂ ਨੂੰ ਆਪਣੇ ਪੁੱਤ ਦੀ ਬਹੁਤ ਫਿਕਰ ਹੈ। ਉਸ ਦਾ ਵਸਦਾ ਵਸਾਉਂਦਾ ਘਰ ਟੁੱਟ ਗਿਆ, ਉਸ ਦਾ ਆਪਣੀ ਘਰਵਾਲੀ ਨਾਲੋਂ ਨਾਤਾ ਟੁੱਟ ਗਿਆ, ਪਰ ਵਿਚਲੀ ਜੋ ਗੱਲ ਹੈ ਉਹਨਾਂ ਨੇ ਹਜੇ ਤੱਕ ਖੁੱਲ੍ਹ ਕੇ ਨਹੀਂ ਦੱਸੀ ਤੇ ਨਾ ਹੀ ਮਹਿਕ ਨੇ ਇਸ ਬਾਰੇ ਖੁੱਲ੍ਹ ਕੇ ਕੁਝ ਵੀ ਦੱਸਿਆ ਹੈ। ਪਰ ਮਾਂ ਦੀ ਸਿਹਤ ਤੋਂ ਤਾਂ ਸਾਫ਼ ਪਤਾ ਲੱਗ ਰਿਹਾ ਕਿ ਉਹ ਆਪਣੇ ਬੱਚਿਆਂ ਪ੍ਰਤੀ, ਆਪਣੇ ਪੁੱਤਰ ਪ੍ਰਤੀ ਕਿੰਨੀ ਫਿਕਰਮੰਦ ਹੈ, ਜਦਕਿ ਮਾਂ ਤਾਂ ਮਹਿਕ ਦਾ ਵੀ ਬਹੁਤ ਮੋਹ ਕਰਦੀ ਸੀ ਤੇ ਬਹੁਤ ਖਿਆਲ ਰੱਖਦੀ ਸੀ। ਪਤਾ ਨਹੀਂ ਇਹਨਾਂ ਦੀ ਫੈਮਿਲੀ ਵਿੱਚ ਅਜਿਹਾ ਕੀ ਹੋਇਆ ਕਿ ਮਹਿਕ ਇਹਨਾਂ ਨਾਲੋਂ ਬਹੁਤ ਦੂਰ ਹੋ ਗਈ। ਪਰਮਾਤਮਾ ਇਹਨਾਂ ਨੂੰ ਜਲਦੀ ਤੋਂ ਜਲਦੀ ਇਕੱਠੇ ਕਰ।